ਐਮਬ੍ਰੋਇਡਰੀ ਵਾਲੇ ਡਿਜ਼ਾਈਨ ਲੈ ਕੇ ਆਏ ਜੀ ਆਪਾਂ, ਬਹੁਤ ਹੀ ਸੋਹਣੇ ਜੀ। ਬੇਸ ਰਹੂਗਾ ਪਿਓਰ ਮਸਲੀਨ। ਸਾਰੀ ਡਿਜ਼ਾਈਨ ਨੇ ਜਿਹੜੇ ਆਪਣੇ ਸੋਲੋ ਦੇ ਵਿੱਚ ਰਹਿਣਗੇ ਜੀ ਇਹ ਡਿਜ਼ਾਈਨ। ਲਓ ਜੀ, ਇੱਕ ਇੱਕ ਕਰਕੇ ਤੁਹਾਨੂੰ ਓਪਨ ਕਰਕੇ ਦਿਖਾਉਂਦੇ ਹਾਂ ਜੀ। ਆਹ ਚੈੱਕ ਕਰੋ, ਪਹਿਲਾ ਡਿਜ਼ਾਈਨ ਆ ਗਿਆ ਜੀ ਆਪਣਾ ਪੈਰਟ ਵਾਲਾ, ਥ੍ਰੈਡ ਵਰਕ, ਬਹੁਤ ਹੀ ਸਾਫ ਸੁਥਰਾ ਕੰਮ ਕੀਤਾ ਹੋਇਆ। ਬੇਸ ਹੈਗਾ ਜੀ ਪਿਓਰ ਮਸਲੀਨ ਔਰ ਇਹ ਦੁਪੱਟਾ ਆ ਗਿਆ ਜੀ ਮਸਲੀਨ ਦਾ ਹੀ ਦੁਪੱਟਾ। ਦੁਪੱਟੇ ਦੇ ਵੀ ਪੂਰਾ ਫੁੱਲ ਫਲੈਜ ਭਰਮਾ ਵਰਕ ਕੀਤਾ ਹੋਇਆ, ਨਾਲ ਵਿੱਚ ਸੀਕੁਐਂਸ ਦਾ ਕੰਮ ਕੀਤਾ ਹੋਇਆ। ਚੈੱਕ ਕਰੋ ਜੀ, ਦੁਪੱਟੇ ਦੇ ਵਿੱਚ ਸੀਕੁਐਂਸ ਦਾ ਕੰਮ ਕੀਤਾ ਹੋਇਆ। ਇੱਕ ਇੱਕ ਕਰਕੇ ਸਾਡੇ ਆਰਟੀਕਲ ਸਾਰੇ ਚੈੱਕ ਕਰੀ ਚਲੋ, ਬਹੁਤ ਹੀ ਸੋਹਣੇ ਰਹਿਣਗੇ ਜੀ ਆਰਟੀਕਲ। ਆਹ ਲਓ ਜੀ, ਇਹ ਹੈਗਾ ਜੀ ਆਪਣਾ ਬੁਟੀਕ ਪੀਸ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਘੇਰੇ ਦੀ ਲੰਬਾਈ ਵਗੈਰਾ ਦੀ ਕੋਈ ਦਿੱਕਤ ਨਹੀਂ। ਦੁਪੱਟਾ ਹੈਗਾ ਨਾਲ ਪਿਓਰ ਦਾ ਜੀ। ਆਹ ਚੈੱਕ ਕਰੋ, ਢਾਈ ਮੀਟਰ ਦਾ ਦੁਪੱਟਾ ਜੀ। ਆਹ ਨੀਚੇ ਲੱਗੀ ਹੋਈ ਹੈ ਲੈਸ ਪੂਰੀ ਘੇਰੇ ਤੇ। ਨੈਕਸਟ ਡਿਜ਼ਾਈਨ ਆ ਗਿਆ ਜੀ ਆਪਣਾ ਸਪੈਸ਼ਲ ਔਰੇਂਜ ਕਲਰ। ਸਾਰੀ ਡਿਜ਼ਾਈਨ ਜੀ ਆਪਣੇ ਮੋਡਾਲ ਮਸਲੀਨ ਦੇ ਉੱਪਰ ਬਣੇ ਹੋਏ ਨੇ। ਆਫਰ ਪ੍ਰਾਈਸ ਦੇ ਉੱਤੇ ਲੈ ਕੇ ਆਏ ਜੀ ਆਪਾਂ। ਮਾਰਕੀਟ ਦੇ ਵਿੱਚ ਪਹਿਲੀ ਗੱਲ ਤਾਂ ਤੁਹਾਨੂੰ ਇਸ ਤਰੀਕੇ ਦੇ ਆਰਟੀਕਲ ਮਿਲਣੇ ਨਹੀਂ, ਜੇ ਮਿਲੇ ਤਾਂ ਘੱਟੋ ਘੱਟ ਬਾਰਾਂ ਤੇਰਾਂ ਸੌ ਰੁਪਏ ਦੇ ਰੇਟਾਂ 'ਚ ਮਿਲਣਗੇ ਜੀ। ਆਪਾਂ ਆਫਰ ਪ੍ਰਾਈਸ ਤੇ ਦੇਣਾ ਸਿਰਫ ਅੱਠ ਸੌ ਰੁਪਏ ਦਾ ਪ੍ਰੋਵਾਈਡ ਕਰਾਉਣਾ ਜੀ ਤੁਹਾਨੂੰ ਸੂਟ। ਬਹੁਤ ਹੀ ਰੀਜ਼ਨੇਬਲ ਰੇਟ ਤੇ ਆਰਟੀਕਲ ਕੱਢੇ ਨੇ ਆਪਣੇ ਸਾਰੀ। ਆ ਲਓ ਜੀ, ਨੈਕਸਟ ਡਿਜ਼ਾਈਨ ਹੈਗਾ ਆਪਣਾ ਪੇਂਟ ਵਾਲਾ। ਪੇਂਟ ਦੇਖੋ ਜੀ ਕਿੰਨਾ ਸੋਹਣਾ ਕੀਤਾ ਹੋਇਆ, ਨਾਲ ਪੇਂਟ ਦੇ ਨਾਲ ਨਾਲ ਜੀ ਵਰਕ ਕੀਤਾ ਹੋਇਆ। ਇਹ ਆ ਗਏ ਬਾਜੂ ਜੀ ਇੱਧਰ, ਔਰ ਇਹ ਆ ਗਏ ਪੂਰੇ ਢਾਈ ਮੀਟਰ ਦਾ ਦੁਪੱਟਾ ਮਸਲੀਨ ਦਾ ਜੀ। ਨੈਕਸਟ ਡਿਜ਼ਾਈਨ ਆ ਗਿਆ ਜੀ ਆਪਣਾ ਪਰਪਲ ਕਲਰ, ਡਾਰਕ ਪਰਪਲ। ਆ ਲਓ ਜੀ, ਆਹ ਦੇਖੋ ਜੀ ਕਿੰਨਾ ਸੋਹਣਾ ਆਰਟੀਕਲ ਹੈ। ਘੇਰਾ ਦੇਖੋ ਕਿੰਨਾ ਸਾਫ ਸੁਥਰਾ ਬਣਿਆ ਹੋਇਆ ਹੈ। ਨਾਲ ਦੁਪੱਟਾ ਹੈਗਾ ਪਿਓਰ ਦਾ ਜੀ, ਪੂਰਾ ਢਾਈ ਮੀਟਰ ਲੈਂਥ ਹੈ। ਜਿਹੜੇ ਵੀ ਕਿਸੇ ਆਰਟੀਕਲ ਦੀ ਜੇ ਕਿਸੇ ਕਸਟਮਰ ਨੂੰ ਸਮਝ ਨਹੀਂ ਆਉਂਦੀ ਤਾਂ ਸਾਡੇ ਤੋਂ ਪਿੱਕ ਮੰਗਾ ਲਿਓ ਜੀ, ਸੂਟ ਦੀ ਪਿੱਕ ਭੇਜ ਦਾਂਗੇ ਤੁਹਾਨੂੰ ਨਾਲ ਦੀ ਨਾਲ। ਆ ਲਓ ਜੀ, ਨੈਕਸਟ ਡਿਜ਼ਾਈਨ ਆ ਗਿਆ ਆਪਣਾ ਗਲੇ ਤੇ ਐਮਬ੍ਰੋਇਡਰੀ, ਬਹੁਤ ਹੀ ਸੋਹਣੀ ਸੀਕੁਐਂਸ ਦੀ ਐਮਬ੍ਰੋਇਡਰੀ ਕੀਤੀ ਹੋਈ ਹੈ ਗਲੇ ਤੇ, ਨਾਲ ਇਹਦੇ ਬਾਜੂ ਬੰਦ ਨੇ ਜੀ ਬਹੁਤ ਜ਼ਿਆਦਾ ਸੋਹਣੇ। ਆ ਗਿਆ ਦੁਪੱਟਾ ਸੀਕੁਐਂਸ ਵਾਲਾ ਜੀ, ਆਹ ਦੁਪੱਟਾ ਆ ਗਿਆ ਜੀ ਸੀਕੁਐਂਸ ਵਾਲਾ, ਬਾਜੂ ਬੰਦ ਨੇ ਜੀ ਇਹ ਸੂਟ ਦੇ। ਆ ਲਓ ਜੀ, ਨੈਕਸਟ ਆ ਗਿਆ ਜੀ ਆਪਣਾ ਮਹਿੰਦੀ ਕਲਰ ਦੇ ਵਿੱਚ। ਆਹ ਦੇਖੋ ਜੀ, ਥ੍ਰੈਡ ਵਰਕ ਵਾਲਾ ਸੂਟ ਬਹੁਤ ਹੀ ਸੋਹਣਾ, ਅੱਠ ਸੌ ਰੁਪਏ ਦਾ ਸੂਟ ਹੈ ਜੀ। ਸੀਓਡੀ ਨਹੀਂ ਹੋਣੀ, ਪੇਮੈਂਟ ਮੈਥਡ ਆਨਲਾਈਨ ਹੈ। ਜਿਹੜਾ ਵੀ ਸੂਟ ਤੁਹਾਨੇ ਬੁੱਕ ਕਰਾਉਣਾ, ਮੋਬਾਈਲ ਨੰਬਰ ਹੈਗਾ ਅਠੱਤਰ ਤਿੰਨ ਸੌ ਛਿਹੱਤਰ ਪਚਾਸੀ ਇੱਕ ਸੌ ਇੱਕ ਤੇ ਬੁੱਕ ਕਰਾ ਦਿਓ। ਆਹ ਲਓ ਜੀ, ਇਹ ਦੇਖੋ ਜੀ ਕਿੰਨਾ ਭਰਮਾ ਵਰਕ ਕੀਤਾ ਹੋਇਆ। ਗਲਾ ਤੇ ਘੇਰਾ ਚੈੱਕ ਕਰੋ ਜੀ, ਗਲਾ ਚੈੱਕ ਕਰਾ ਦਿਓ, ਗਲਾ ਘੇਰਾ ਵਰਕ ਫੁੱਲ ਫਲੱਜ, ਨਾਲ ਆ ਗਿਆ ਟਾਈ ਡਾਈ ਦਾ ਦੁਪੱਟਾ। ਆਹ ਲਓ ਜੀ, ਢਾਈ ਮੀਟਰ ਦਾ ਦੁਪੱਟਾ ਟਾਈ ਡਾਈ ਦਾ, ਬਹੁਤ ਹੀ ਸੋਹਣਾ ਤਿਆਰ ਆ ਦੁਪੱਟਾ। ਕਿਆ ਬਾਤ ਹੈ ਜੀ, ਬਹੁਤ ਹੀ ਪਿਆਰਾ ਦੁਪੱਟਾ, ਭਰਮਾ ਵਰਕ ਕੀਤਾ ਹੋਇਆ ਦੁਪੱਟੇ ਤੇ, ਸਿਰਫ ਅੱਠ ਸੌ ਰੁਪਏ ਦਾ ਜੀ। ਐਡਰੈਸ ਹੈਗਾ ਸਾਡਾ ਅਲੀਸ਼ੇਰ ਕੱਪੜੇ ਵਾਲੇ, ਥਾਣਾ ਰੋਡ ਭਿੱਖੀ, ਜ਼ਿਲ੍ਹਾ ਮਾਨਸਾ।